ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਹਾਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਇੱਥੇ ਜਿਹੜਾ ਵਾ ਸਵੇਰ ਦਾ ਟਾਈਮ ਆ ਤੇ ਸਵੇਰੇ ਮੈਂ ਨਾਸ਼ਤਾ ਬਣਾਉਣ ਲੱਗੀ ਤੇ ਮੰਮੀ ਬਣਾਉਣ ਲੱਗ ਗਏ ਇੱਧਰ ਜੂਸ। ਆਪਾਂ ਨਾ ਵੇਖਿਆ ਸੀ YouTube ਤੇ, ਬੜਾ ਹੈਲਦੀ ਹੁੰਦਾ ਵਾ, ਤੇ ਕਿ ਚਲੋ ਨਾ ਘਰ ਹੀ ਚੀਜ਼ਾਂ ਪਈਆਂ ਹੁੰਦੀਆਂ ਇਹੋ ਜਿਹੀਆਂ ਤੇ ਹਨਾ ਗ੍ਰੀਨ, ਤੇ ਆਪਾਂ ਜੂਸ ਬਣਾ ਲੈਂਦੇ। ਤੇ ਇਹ ਜੂਸ ਦਾ ਇੰਨਾ ਮਤਲਬ ਸਾਈਡ ਇਫੈਕਟ ਹੋਇਆ ਸਾਨੂੰ ਸਾਰਿਆਂ ਨੂੰ, ਆਪਾਂ ਸਾਰੇ ਹੀ ਬਿਮਾਰ ਹੋ ਗਏ। ਪੀਂਦਿਆਂ ਸਾਰ ਹੀ, ਮਤਲਬ ਅਜੇ ਪੀਤਾ ਹੀ ਆ ਤੇ ਦਿਲ ਨੂੰ ਕੁਛ ਹੋਣ ਲੱਗ ਗਿਆ, ਸਾਰੇ ਵੋਮਟਿੰਗ ਕਰਨ ਲੱਗ ਗਏ ਤੇ ਸਭ ਨੂੰ ਵੋਮਟਿੰਗ ਆਈਆਂ। ਸਾਰਾ ਕੁਛ ਜਿਹੜਾ ਖਾਧਾ ਪੀਤਾ ਸੀ ਸਾਰਾ ਬਾਹਰ ਨਿਕਲ ਗਿਆ ਇੱਕਦਮ ਹੀ, ਮਤਲਬ ਸਾਰੇ ਹੀ ਸਾਰੇ ਵੋਮਟਿੰਗ ਕਰਨ ਲੱਗ ਗਏ। ਇਸ ਤੋਂ ਬਾਅਦ ਘਬਰਾਹਟ ਬਹੁਤ ਹੋਈ। ਤੇ ਮੰਮੀ ਸ਼ੈ ਮੰਮੀ ਜੂਸ ਬਣਾਉਣ ਲੱਗੇ ਆ ਸਹਿਜਵਾਨ ਦੀਆਂ ਫਲੀਆਂ ਆਹ ਵਾਲੀਆਂ। ਇਹ ਸਹਿਜਵਾਨ ਦੀਆਂ ਫਲੀਆਂ ਇਹ ਸਬਜ਼ੀ ਦੁਕਾਨ ਤੋਂ ਮਿਲ ਜਾਂਦੀ, ਇੱਦਾਂ ਦੀ ਹੁੰਦੀਆਂ ਬਹੁਤ ਹਾਰਡ। ਤੇ ਨਾਲ ਖੀਰਾ, ਲੌਕੀ ਤੇ ਕਰੇਲੇ, ਇਹ ਸਾਰਿਆਂ ਦਾ ਜੂਸ ਅਸੀਂ ਬਣਾਉਣ ਲੱਗੇ ਇਹਦੇ ਵਿੱਚ ਮਿਕਸੀ ਵਿੱਚ ਕਰਕੇ, ਤੇ ਇਹਨੂੰ ਜਿਹੜਾ ਉਹ ਛਾਣ ਲਾਂਗੇ ਚੁੰਨੀ ਦੇ ਵਿੱਚ ਤੇ ਬੜਾ ਵਧੀਆ ਜੂਸ ਬਣੂਗਾ। ਇਹ ਕਿ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਚੱਲ ਜਾਣਗੀਆਂ ਹਨਾ। ਤੇ ਇਹਦੇ ਵਿੱਚ ਬਹੁਤ ਜ਼ਿਆਦਾ ਪ੍ਰੋਟੀਨ ਹੁੰਦਾ ਵਾ ਹਨਾ, ਫਾਈਬਰ ਵਗੈਰਾ ਹੁੰਦਾ ਵਾ ਤੇ ਸ਼ੂਗਰ ਵਗੈਰਾ ਸਹੀ ਹੋ ਜਾਂਦੀ ਇਹਦੇ ਨਾਲ। ਇਹ ਫਲੀਆਂ ਹੁੰਦੀਆਂ ਵਾਲੀਆਂ। ਪਾਣੀ ਪਾਓ, ਪਾਣੀ ਪਾਈ ਜਾਓ ਫਿਰ।
ਹੋ ਤਾਂ ਗਿਆ, ਇਹ ਤਾਂ ਸੁਣ ਕੇ ਬਾਹਰ ਨਿਕਲ ਆਇਆ।
ਆਹੋ।
ਫੇਰ ਪਾਣੀ ਪਾਈਏ। ਖੀਰਾ ਤੇ ਬੜੀ ਜਲਦੀ ਹੋ ਜਾਣਾ।
ਖੀਰਾ ਕੱਦੂ ਵੀ।
ਹਾਂ।
ਆਹ ਵੇਖੋ, ਗੁੱਦਾ ਨਿਕਲ ਆਇਆ ਵਾਲਾ ਤੇ ਇਹ ਜੂਸ ਬਣ ਗਿਆ। ਸਾਡਾ ਨਾਸ਼ਤਾ ਵਾ ਛੋਲੇ ਤੇ ਇਹ ਭਿੰਡੀ ਬਣਾਈ ਸੀ ਮੈਂ ਘਰ, ਤੇ ਨਾਲ ਭਟੂਰੇ ਆ, ਨਾਲ ਪਰੌਂਠੀ ਵੀ ਬਣਾਈ ਆ। ਓਕੇ ਜੀ, ਇੱਥੇ ਆਪਾਂ ਜਿਹੜਾ ਜੂਸ ਪੀ ਲਿਆ ਸੀ। ਮੈਂ ਕਿਹਾ ਮੈਂ ਨਹੀਂ ਪੀਣਾ ਹੈਗਾ, ਮੈਨੂੰ ਮੈਂ ਇਹੋ ਜਿਹੀ ਚੀਜ਼ਾਂ ਕਦੀ ਖਾਧੀਆਂ ਪੀਤੀਆਂ ਨਹੀਂ ਇੱਦਾਂ ਦੀਆਂ ਨਾ ਐਕਸਪੈਰੀਮੈਂਟ ਵਾਲੀਆਂ, ਪਰ ਫਿਰ ਵੀ ਨਾ ਥੋੜ੍ਹਾ ਜਿਹਾ ਅੱਧਾ ਕੁ ਗਲਾਸ ਮੈਂ ਪੀ ਲਿਆ। ਜਿਹੜਾ ਬੁਰਾ ਹਾਲ ਹੋਇਆ ਸਾਡਾ ਸਾਰਿਆਂ ਦਾ ਬਹੁਤ ਹੀ ਜ਼ਿਆਦਾ, ਮਤਲਬ ਸਾਡਾ ਇੰਨਾ ਨਹੀਂ ਹੋਣ ਡਿਆ ਕਿ ਅਸੀਂ ਫੋਨ ਕਰਕੇ ਕਹਿ ਦਈਏ ਕਿ ਮਤਲਬ ਸਾਨੂੰ ਆਣ ਕੇ ਦਵਾਈ ਦਵਾ ਦਿਓ ਜਾਂ ਕਿੱਦਾਂ ਹੈ ਨਾ। ਫਿਰ ਮੈਂ ਜਿਹੜਾ ਫੋਨ ਕੀਤਾ ਇਹਨਾਂ ਨੂੰ ਅਤੇ ਫਿਰ ਇਹ ਦਵਾਈ ਲੈ ਕੇ ਆਏ, ਫਿਰ ਆਪਾਂ ਇੱਕ ਇੱਕ ਖੁਰਾਕ ਖਾਧੀ, ਫਿਰ ਆਪਾਂ ਠੀਕ ਹੋਏ।
ਚਾਹ ਪੀਤੀ, ਫਿਰ ਦਿਲ ਜਿਹੜਾ ਥੋੜ੍ਹਾ ਜਿਹਾ ਠਹਿਰਿਆ, ਨਹੀਂ ਤਾਂ ਵੋਮਟਿੰਗ ਬਹੁਤ ਹੀ ਜ਼ਿਆਦਾ, ਕਿਉਂਕਿ ਅੱਜ ਨਾ ਦਿਨ ਬੜਾ ਫਰੈਸ਼ ਜਿਹਾ ਲੱਗਣ ਡਿਆ ਸੀ ਅਤੇ ਐਨਰਜੀ ਵੀ ਹੈਗੀ, ਬਟ ਇਹ ਪੀਂਦਿਆਂ ਸਾਰ ਐਨਰਜੀ ਇੱਕਦਮ ਲੋਅ ਹੋ ਗਈ। ਕੋਈ ਵੀ ਟਰਾਈ ਨਾ ਕਰਿਓ ਹੈ ਨਾ, ਇਹ ਨਾ ਕਿਹੋ ਕਿ ਗਲਤ ਚੀਜ਼ ਤੁਸੀਂ ਦੱਸੀ ਆ ਹੈ ਨਾ, ਇਹਨੂੰ ਸਪੋਰਟ ਕੀਤਾ ਵਾ ਤੁਸੀਂ, ਅਤੇ ਮੈਂ ਕਹੂੰਗੀ ਕਿ ਇਹ ਤੁਸੀਂ ਨਾ ਪੀਓ ਹੈ ਨਾ, ਨਹੀਂ ਸਿਖਾਉਂਦਾ, ਕਿਉਂਕਿ ਸਾਨੂੰ ਨਹੀਂ, ਪੂਰੀ ਫੈਮਿਲੀ ਨੂੰ ਨਹੀਂ ਸਿਖਾਇਆ ਹੈਗਾ। ਅਤੇ ਮੈਂ ਇਹੋ ਹੀ ਕਹੂੰਗੀ ਕਿ ਤੁਸੀਂ ਵੀ ਇਹ ਨਾ ਬਣਾਇਓ। ਆਪਾਂ ਵੀ ਜਿਹੜਾ YouTube 'ਤੇ ਵੇਖਿਆ ਸੀ, ਅਸੀਂ ਸਮਝਿਆ ਸ਼ਾਇਦ ਬਹੁਤ ਵਧੀਆ ਚੀਜ਼ ਆ ਜਿਹੜੇ YouTube 'ਤੇ ਦੱਸਦੇ ਆ ਹੈ ਨਾ, ਜਾਂ ਇੰਸਟਾਗ੍ਰਾਮ 'ਤੇ ਦੱਸਦੇ ਆ ਬਹੁਤ ਵਧੀਆ ਚੀਜ਼ ਆ, ਬਟ ਉਹ ਸਾਈਡ ਇਫੈਕਟ ਨਹੀਂ ਦੱਸਦੇ ਕਿ ਇਹਨਾਂ ਦਾ ਕੀ ਸਾਈਡ ਇਫੈਕਟ ਹੁੰਦਾ ਹੈ ਨਾ। ਅਤੇ ਮੈਂ ਤਾਂ ਤੁਹਾਨੂੰ ਉਹੀ ਦੱਸ ਰਹੀ ਹਾਂ ਕਿ ਆਪਾਂ ਇਹਨੂੰ ਪੀਤਾ ਵਾ ਅਤੇ ਯੂਜ਼ ਕੀਤਾ ਵਾ, ਅਤੇ ਮੈਂ ਇਹ ਕਹੂੰਗੀ ਕਿ ਇਹਨੂੰ ਨਾ ਬਣਾਇਆ ਜਾਏ, ਇਹਨੂੰ ਨਾ ਬਣਾਇਓ। ਇਹ ਜਿਹੜੀਆਂ ਫਲੀਆਂ ਸੀ ਇਹਨੂੰ ਸੇਜ਼ਵਾਨ ਦੀਆਂ ਸ਼ਾਇਦ ਹੈ ਨਾ, ਅਤੇ ਇਹਨੂੰ ਤੁਸੀਂ ਸਬਜ਼ੀ ਬਣਾ ਕੇ ਜ਼ਰੂਰ ਤੁਸੀਂ ਖਾ ਸਕਦੇ, ਕਿਉਂਕਿ ਆਪਾਂ ਇੱਕ ਵਾਰੀ ਸਬਜ਼ੀ ਬਣਾਈ ਸੀ ਇਹਦੀ ਅਤੇ ਬਹੁਤ ਟੇਸਟੀ ਸਬਜ਼ੀ ਬਣੀ ਸੀ। ਅਤੇ ਇਹ ਤੁਸੀਂ ਸਬਜ਼ੀ ਬਣਾ ਕੇ ਜ਼ਰੂਰ ਤੁਸੀਂ ਟਰਾਈ ਕਰ ਸਕਦੇ ਜੇ, ਸਬਜ਼ੀ ਜਿਹੜੀ ਉਹ ਸੁਕਾ ਜਾਂਦੀ ਹੈ, ਬਟ ਇੱਦਾਂ ਜੂਸ ਜਿਹੜਾ ਕੱਢਣਾ ਵਾ ਉਹ ਬਹੁਤ ਹੀ ਸਾਈਡ ਇਫੈਕਟ ਸਾਨੂੰ ਕੀਤਾ, ਇਹਦਾ ਬਹੁਤ ਨੁਕਸਾਨ ਹੋਇਆ ਸਾਨੂੰ। ਅਤੇ ਇੱਕਦਮ ਹੀ ਮਤਲਬ ਸਾਰਾ ਐਂ ਲੱਗਿਆ ਕਿ ਖਾਧਾ ਪੀਤਾ ਬਿਲਕੁਲ ਹੀ ਨਿਕਲ ਗਿਆ ਸਭ ਦਾ ਹੀ, ਸਭ ਦੀ ਤਬੀਅਤ ਖਰਾਬ ਹੋ ਗਈ ਸਾਡੀ। ਅਤੇ ਉਹ ਤੋਂ ਬਾਅਦ ਉੱਦਣ ਵਲੋਗ ਬਿਲਕੁਲ ਨਹੀਂ ਕਰ ਪਾਈ, ਕਿਉਂਕਿ ਐਨਰਜੀ ਬਿਲਕੁਲ ਹੀ ਹੈ ਨਹੀਂ ਸੀ ਇਸ ਕਰਕੇ। ਅਤੇ ਫਿਰ ਅਗਲੇ ਦਿਨ ਇਹ ਵਲੋਗ ਜਿਹੜਾ ਅਗਲੇ ਦਿਨ ਮੈਂ ਸ਼ੂਟ ਕੀਤਾ, ਜੋ ਵੀ ਹੈ ਨਾ ਵਰਕ ਹੁੰਦਾ ਆਪਣਾ ਡੇਲੀ ਦਾ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਅਗਲੇ ਦਿਨ। ਅਗਲੇ ਦਿਨ ਚਲੋ ਹੈ ਨਾ ਦਵਾਈ ਖਾਧੀ ਅਤੇ ਆਪਾਂ ਠੀਕ ਹੋ ਗਏ। ਅਤੇ ਫਿਰ ਮੈਂ ਜਿਹੜਾ ਉਹ ਕੈਮਰਾ ਫੜਿਆ ਅਤੇ ਫਿਰ ਆਪਾਂ ਜਿਹੜੀ ਉਹ ਵੀਡੀਓ ਬਣਾਈ, ਅਤੇ ਛੋਟੀ ਜਿਹੀ ਵੀਡੀਓ ਹੋ ਗਈ ਹੈ ਅਤੇ ਬਹੁਤਾ ਲੰਬਾ ਨਹੀਂ ਹੋਊਗਾ ਵਲੋਗ। ਇੱਥੇ ਮੈਂ ਬੱਚਿਆਂ ਨੂੰ ਜਿਹੜਾ ਸੀ ਉਹ ਨਵਾਲ ਧਵਾਲ ਲਿਆ ਸੀ ਅਤੇ ਨਮਿਸ਼ ਨੂੰ ਵੀ। ਅਤੇ ਇੱਥੇ ਆਪਾਂ ਹੋ ਗਏ ਫਰੀ। ਮੇਰੀ ਆਵਾਜ਼ ਜਿਹੜੀ ਉਹ ਬਹੁਤ ਜ਼ਿਆਦਾ ਖਰਾਬ ਹੋ ਗਈ ਆ ਅਤੇ ਦਵਾਈ ਵੀ ਲਈ ਆ, ਬਟ ਕੋਈ ਫਰਕ ਨਹੀਂ ਪਿਆ ਹੈਗਾ। ਅਤੇ ਚਲੋ ਕੋਈ ਗੱਲ ਨਹੀਂ ਹੈ ਨਾ, ਕਿੰਨੇ ਦਿਨ ਹੋ ਗਏ ਆ ਇੱਦਾਂ ਹੀ ਚੱਲਦਿਆਂ ਚੱਲਦਿਆਂ। ਅਤੇ ਜਦੋਂ ਮੈਂ ਇਹ ਵੀਡੀਓ ਬਣਾਈ ਸੀ ਉਦੋਂ ਤਾਂ ਨਹੀਂ ਸੀ ਖਰਾਬ ਹੈਗੀ, ਇਹ ਬਾਅਦ ਵਿੱਚ ਹੋਈ ਆ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ?
ਅਤੇ
ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਗੇ। ਤੇ ਨਮਿਸ਼ ਹੋ ਗਿਆ ਰੈਡੀ ਜੀ। ਨਮਿਸ਼ ਨੂੰ ਨਵਾ ਦਿੱਤਾ ਵਾ ਤੇ ਦੂਜਾ ਜਿਹੜਾ ਉਹ ਸੁੱਤਾ ਵਾ, ਉਹਨੂੰ ਮਾਲਿਸ਼ ਕਰਕੇ ਮੈਂ ਸਵਾਇਆ ਵਾ। ਇਸ ਕਰਕੇ ਹੌਲੀ ਬੋਲਣਾ ਪੈਂਦਾ ਉਹਦੇ ਕਰਕੇ, ਕਿਉਂਕਿ ਉਹਨੇ ਉੱਠ ਜਾਣਾ ਵਾ।
ਲਓ ਜੀ, ਇੱਥੇ ਦੂਜੇ ਵੱਡੇ ਨੂੰ ਨਵਾ ਕੇ ਮੈਂ ਦੂਜੇ ਨਿੱਕੇ ਨੂੰ ਵੀ ਜਿਹੜਾ ਸੀ ਉਹ ਵੀ ਨਵਾ ਲਿਆ ਸੀ। ਇਹਨੂੰ ਮੈਂ ਨਾ ਡੇਲੀ ਨਵਾਲ ਦਿੰਦੀ ਹੁੰਦੀ ਹਾਂ ਅਤੇ ਬੱਚਾ ਜਿਹੜਾ ਫਰੈਸ਼ ਰਹਿੰਦਾ ਵਾ ਹੈ ਨਾ। ਤੁਸੀਂ ਵੀ ਇੱਦਾਂ ਛੋਟੇ ਬੱਚੇ ਤੁਹਾਡੇ ਘਰ ਹੈ ਵਾ ਅਤੇ ਉਹਨੂੰ ਡੇਲੀ ਵੀ ਤੁਸੀਂ ਨਵਾ ਸਕਦੇ ਜੇ। ਗਰਮੀਆਂ ਦੇ ਦਿਨ ਵਾ, ਖੁੱਲ੍ਹੇ ਦਿਨ ਵਾ, ਅਤੇ ਇਹਨਾਂ 'ਤੇ ਕੋਈ ਵੀ ਬੱਚਾ ਜਿਹੜਾ ਉਹ ਬਿਮਾਰ ਵਗੈਰਾ ਨਹੀਂ ਹੁੰਦਾ ਹੈਗਾ ਕੋਈ ਵੀ ਹੈ ਨਾ। ਜਿੱਦਾਂ ਸ਼ੂਸ਼ੂ ਪੋਟੀ ਕਰ ਦਿੰਦੇ ਬੱਚੇ 'ਤੇ ਕੋਈ ਵੀ ਜਰਮ ਵਗੈਰਾ ਨਹੀਂ ਰਹਿੰਦਾ ਹੈਗਾ, ਇੱਕਦਮ ਸਾਫ਼ ਸਫਾਈ ਜਿਹੜੀ ਹੋ ਜਾਂਦੀ ਬੱਚੇ ਦੀ ਅਤੇ ਉਹ ਵਧੀਆ ਸਗੋਂ ਨਾਲ ਫਰੈਸ਼ ਹੋ ਕੇ ਨਾ ਬੱਚੇ ਸੋ ਜਾਂਦੇ ਆ, ਘੰਟਾ ਦੋ ਘੰਟੇ ਜਿਹੜੇ ਉਹ ਸੁੱਤੇ ਰਹਿੰਦੇ ਆ।
ਅਤੇ ਬੱਚਿਆਂ ਨੂੰ ਵੀ ਵਧੀਆ ਲੱਗਦਾ ਵਾ। ਇਹ ਤਾਂ ਮੈਨੂੰ ਡੇਲੀ ਨਵਾ ਦਿੰਦੀ ਹਾਂ ਅਤੇ ਨਵਾ ਕੇ ਅਤੇ ਮੈਂ ਇਹਨੂੰ ਐਨ ਸਾਫ਼ ਸੁਥਰਾ ਕਰਕੇ, ਸੋਹਣਾ ਸੂਟ ਪਾ ਕੇ ਅਤੇ ਇਹਨੂੰ ਰੈਡੀ ਕਰਤਾ ਸੀ। ਅਤੇ ਬੜਾ ਮਨ ਲੱਗਿਆ ਰਹਿੰਦਾ ਬੱਚਿਆਂ ਦੇ ਨਾਲ, ਸਾਰਾ ਜਿਹੜਾ ਟਾਈਮ ਪਾਸ ਹੋ ਜਾਂਦਾ ਵਾ ਅਤੇ ਨਾਲੇ ਟਾਈਮ ਦਾ ਪਤਾ ਹੀ ਨਹੀਂ ਲੱਗਦਾ ਹੈਗਾ ਕਿੱਧਰ ਦਿਨ ਚੜ੍ਹਦਾ, ਕਿੱਧਰ ਨਹੀਂ। ਅਤੇ ਆਵਾਜ਼ ਤੁਹਾਨੂੰ ਮੇਰੀ ਪਤਾ ਨਹੀਂ ਕਿੱਦਾਂ ਦੀ ਮਤਲਬ ਆ ਰਹੀ ਹੋਊਗੀ ਨਾ, ਕਿੱਦਾਂ ਦੀ ਨਹੀਂ ਆ ਰਹੀ ਹੋਊਗੀ, ਅਤੇ ਇਸ ਵਾਰ 'ਤੇ ਥੋੜ੍ਹਾ ਜਿਹਾ ਮੈਨੇਜ ਕਰ ਲਿਓ, ਕਿਉਂਕਿ ਵੀਡੀਓ ਬਣਾਉਣੀ ਵੀ ਜ਼ਰੂਰੀ ਆ ਅਤੇ ਵੋਇਸ ਓਵਰ ਕਰਨੀ ਵੀ ਜ਼ਰੂਰੀ ਆ। ਮੈਂ ਇਕੱਲੀ ਮਤਲਬ ਆਡੀਓ ਨਹੀਂ ਲਗਾ ਸਕਦੀ ਹੈਗੀ, ਟਿਊਨ ਵਗੈਰਾ ਨਹੀਂ ਲਗਾ ਸਕਦੀ ਹੈਗੀ, ਇਸ ਕਰਕੇ ਉਹਦੇ ਨਾਲ ਕਈ ਵਾਰ ਇਹ ਕਰੋ ਕਾਪੀਰਾਈਟ ਵਗੈਰਾ ਆ ਜਾਂਦਾ, ਉਹਦਾ ਡਰ ਹੁੰਦਾ ਵਾ, ਇਸ ਕਰਕੇ ਨਾ ਵਾਇਸ ਓਵਰ ਕਰਨੀ ਪੈਂਦੀ ਆ। ਅਤੇ ਇੱਥੇ ਚਲੋ ਆਪਣੇ ਵਾਸਤੇ ਵੀ ਥੋੜ੍ਹਾ ਬਹੁਤਾ ਟਾਈਮ ਜਿਹੜਾ ਨਿਕਲ ਜਾਂਦਾ, ਜੇ ਬੱਚਿਆਂ ਨੂੰ ਟਾਈਮ ਸਿਰ ਜਿਹੜਾ ਉਹ ਨਵਾ ਧਵਾ ਕੇ ਫਰੈਸ਼ ਕੀਤਾ ਜਾਵੇ ਨਾ, ਤਾਂ ਆਪਣੇ ਵਾਸਤੇ ਵੀ ਟਾਈਮ ਜਿਹੜਾ ਉਹ ਨਿਕਲ ਆਉਂਦਾ। ਮੈਂ ਇੱਥੇ ਉਹਨੂੰ ਸਵਾ ਸਵੂ ਕੇ ਅਤੇ ਫਿਰ ਆਪਣੇ ਵਾਸਤੇ ਥੋੜ੍ਹਾ ਜਿਹਾ ਟਾਈਮ ਕੱਢ ਲੈਂਦੀ ਹਾਂ ਆਪਣਾ, ਕਦੀ ਕਦੀ ਸਕਿਨ ਕੇਅਰ ਕਰ ਲੈਂਦੀ ਜਾਂ ਜਾਂ ਹੇਅਰ ਕੇਅਰ ਕਰ ਲੈਂਦੀ ਹਾਂ। ਅਤੇ ਇੱਥੇ ਜਿਹੜੇ ਵਾਲ ਮੈਨੂੰ ਇੰਨੇ ਸੋਹਣੇ ਲੱਗਦੇ ਆਪਣੇ ਹੁਣ, ਮੈਂ ਜਦੋਂ ਪਹਿਲੀਆਂ ਵੀਡੀਓ ਵੇਖਦੀ ਨਾ, ਮੇਰੇ ਵਾਲ ਬਹੁਤ ਜ਼ਿਆਦਾ ਲੰਬੇ ਸੀ, ਮੈਂ ਵੀ ਕਟਾ ਲਏ ਹੈ ਨਾ। ਕਟਾਉਣ ਤੋਂ ਬਾਅਦ ਸਾਨੂੰ ਰੀਗਰੈਟ ਹੁੰਦਾ ਕਿ ਮਤਲਬ ਆਪਾਂ ਕਿਉਂ ਕਟਾਏ ਆ। ਅਤੇ ਚਲੋ ਹੁਣ ਵੱਧਦੇ ਪਏ ਆ ਹੈ ਨਾ, ਹੁਣ ਵੱਧ ਜਾਣਗੇ, ਹੁਣ ਨਹੀਂ ਕਟਾਵਾਂਗੇ। ਮੈਂ ਇੱਦਾਂ ਹੀ ਕਹਿ ਦਿੰਦੀ ਹਰ ਵਾਰੀ, ਪਰ ਹਰ ਵਾਰੀ ਮੈਂ ਕਟਾ ਲੈਂਦੀ ਹਾਂ ਵਾਲ। ਅਤੇ ਚਲੋ ਜੀ, ਇੱਥੇ ਮੈਨੂੰ ਇਹ ਕਿ ਮੈਂ ਦੂਜੇ ਚੈਨਲ ਵਾਸਤੇ ਵੀਡੀਓ ਬਣਾਉਣੀ, ਇਸ ਕਰਕੇ ਮੈਂ ਥੋੜ੍ਹਾ ਜਿਹਾ ਨਾ ਆਪਣੇ ਆਪ ਨੂੰ ਮੇਕਓਵਰ ਕਰਦੀ ਪਈ ਸੀ। ਚਲੋ ਜੀ, ਇਹ ਸੀ ਸਾਡਾ ਅੱਜ ਦਾ ਵਲੋਗ। I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗਿਆ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ। ਬਾਏ।